ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਮੇਰੇ ਪਿੰਡ ਦੇ ਵਿੱਚ ਭਰਾਵੋ ਜੋ ਪੁਰਾਣੀ ਜਗ੍ਹਾ ਬਣੀ ਵੀ ਮੰਨਤ ਵਾਲੀ, ਬਾਬਾ ਭਾਈ ਭੋਲੇ ਦੀ ਜਗ੍ਹਾ। ਇਸ ਜਗ੍ਹਾ ਦੇ ਉੱਪਰ ਭਰਾਵੋ ਚਾਰ ਪੰਜ ਪਿੰਡਾਂ ਦੀ ਬੜੀ ਵਧੀਆ ਆਸਥਾ ਜੁੜੀ ਹੋਈ ਹੈ, ਜਿਵੇਂ ਬੁੱਗਰ ਹੋ ਗਿਆ, ਅਮਰ ਸਿੰਘ ਵਾਲਾ, ਜਵੰਦਾ ਪਿੰਡੀ, ਭੂਰੀ ਹੋ ਗਿਆ, ਮੇਰਾ ਪਿੰਡ ਕੁੱਬੇ ਹੋ ਗਿਆ ਜੀ। ਇੱਥੇ ਲੋਕ ਆਪਦੇ ਪੂਰੇ ਸ਼ਰਧਾ ਲੋਕਾਂ ਦੀਆਂ ਜਿਹੜੀਆਂ ਮਤਲਬ ਮੰਨਤਾਂ ਉਹ ਮੰਨਦੇ ਨੇ ਜੀ, ਉਹ ਸਾਰੀਆਂ ਪੂਰੀਆਂ ਹੁੰਦੀਆਂ ਨੇ ਜੀ। ਆਜੋ ਤੁਹਾਨੂੰ ਦਰਸ਼ਨ ਕਰਾਉਣਾ ਹੈ ਜੀ ਬਾਬਾ ਜੀ ਜਗ੍ਹਾ ਦੇ। ਭਰਾਵੋ ਵਿਊ ਦੇਖੋ, ਇੱਥੇ ਬਾਬਾ ਜੀ ਵੱਲੋਂ ਮਤਲਬ ਬਖਸ਼ਿਸ਼ ਹੀ ਹੈ ਜੀ ਵੀ ਤੁਹਾਨੂੰ ਇੱਥੇ ਕੋਈ ਲੱਕੜ, ਹਰੀ ਲੱਕੜ ਵੱਢ ਨਹੀਂ ਸਕਦਾ ਜੀ। ਸੁੱਕੀ ਲੱਕੜ ਗਰੀਬ ਚਾਹੇ ਕੋਈ ਮਰਜ਼ੀ ਆ, ਉਹ ਆਪਦਾ ਗੁਜ਼ਾਰੇ ਵਾਸਤੇ ਇੱਥੋਂ ਲੈ ਕੇ ਜਾ ਸਕਦਾ, ਪਰ ਗਿੱਲੀ ਲੱਕੜ ਨੂੰ ਬਾਬਾ ਮੰਨਦਾ ਨਹੀਂ। ਬਾਬਾ ਫਿਰ ਉਹਦੀ ਲੱਤਾਂ ਤਾਹਾਂ ਕਰ ਦਿੰਦਾ, ਸਿਰ ਢਾਹਾਂ ਕਰ ਦਿੰਦਾ ਭਰਾਵੋ। ਇਹ ਸਾਡੇ ਪਿੰਡ ਦੇ ਵਿੱਚ ਇਹ ਹੋਇਆ ਇਸ ਤਰ੍ਹਾਂ। ਆਹ ਆ ਗਿਆ ਜੋੜਾ ਘਰ ਭਰਾਵੋ, ਜੋੜਾ ਘਰ ਬਣਿਆ ਹੋਇਆ ਪੂਰਾ ਜੰਗਲ। ਤੇ ਇੱਥੇ ਭਰਾਵੋ ਰੋਜ਼ ਵਗੈਰਾ ਜੰਗਲੀ ਜਾਨਵਰ ਬਹੁਤ ਨੇਗੇ। ਪਿੱਛੇ ਝੜੀ ਹੈ ਬਾਬਾ ਜੀ ਦੀ। ਤੇ ਤੁਸੀਂ ਦੇਖੋ ਕਿੰਨੇ ਦਰਖਤ ਨੇ, ਕਿਵੇਂ ਬਾਬਾ ਜੀ ਨੇ ਉਰੇ ਜੰਗਲ 'ਚ ਮੰਗਲ ਲਾਇਆ ਹੋਇਆ। ਪੁਰਾਣੇ ਟਾਈਮਾਂ ਦੇ ਵਿੱਚ ਉਰੇ ਸੀਰੀ ਜਿਹੜੇ ਮਤਲਬ ਮੱਝਾਂ ਵਗੈਰਾ ਚਾਰਦੇ ਸੀ ਜੀ, ਬਾਬਾ ਉਹਨਾਂ ਨਾਲ ਖੇਡਦਾ ਫਿਰਦਾ ਹੁੰਦਾ ਸੀਗਾ। ਤੁਹਾਨੂੰ ਅੱਗੇ ਵਿਖਾਉਣਾ ਜੀ। ਆਹ ਹੁਣ ਭਰਾਵੋ 20 ਨੂੰ ਮੇਲਾ ਲੱਗਣਾ, ਤਾਂ ਇੱਥੇ ਹੁਣ ਦੁਕਾਨਾਂ ਲੱਗਣੀਆਂ ਸਟਾਰਟ ਹੋ ਗਈਆਂ। ਆਹ ਪਾਰਕ ਬਣਾਇਆ ਹੋਇਆ ਪਿੰਡ ਦੇ ਨੌਜਵਾਨਾਂ ਵੱਲੋਂ। ਇੱਥੋਂ ਦੀ ਜਿਹੜੀ ਕਮੇਟੀ ਆ ਉਹਨੇ ਪਾਰਕ ਬਣਾਇਆ ਸਾਰਾ, ਸਾਰੀ ਸਾਂਭ ਸੰਭਾਲ ਉਹ ਮੁੰਡੇ ਕਰਦੇ ਨੇ ਸਾਰੇ। ਤੁਸੀਂ ਦੇਖੋ ਕਿੰਨਾ ਘੈਂਟ ਵਿਊ ਹੈ ਜੀ, ਕਿੰਨੀ ਘੈਂਟ ਲੋਕੇਸ਼ਨ ਹੈ। ਇੱਕ ਸੰਗਤਾਂ ਦੀ ਸਹੂਲਤ ਵਾਸਤੇ, ਹੱਥ ਧੋਣ ਵਾਸਤੇ ਭਰਾਵੋ ਸਿੰਕ ਵਗੈਰਾ ਲੱਗੇ ਹੋਏ ਨੇ। ਦੇਖੋ ਕਿੰਨੀ ਸਫਾਈ ਆ, ਕਿੰਨਾ ਉਪਰਾਲਾ ਨੌਜਵਾਨਾਂ ਦਾ। ਆਹ ਪਾਣੀ ਵਾਲੀ ਟੈਂਕੀ, ਆਹ ਸੇਵਾਦਾਰ ਛਬੀਲ ਵਾਲੀ। ਲੋਕਾਂ ਦੀ ਬੜੀ ਸ਼ਰਧਾ ਭਰਾਵੋ। ਆਹ ਦੇਖੋ ਤੁਸੀਂ ਜਿਹੜਾ ਫਰਸ਼ ਵਗੈਰਾ, ਆਹ ਸਾਰਾ ਕੁਝ ਲੱਗਿਆ ਹੋਇਆ ਸਟੀਲ ਦਾ, ਏਸੀ ਵਗੈਰਾ ਭਰਾਵੋ ਲੱਗੇ ਹੋਏ ਨੇ। ਆਹ ਬਾਬਾ ਜੀ ਦੀ ਜਗ੍ਹਾ ਜੀ, ਸਮਾਧ ਆ ਬਾਬਾ ਜੀ ਦੀ। ਕਰੋ ਦਰਸ਼ਨ ਜੀ, ਕਰੋ ਨਮਸਕਾਰ। ਇਹ ਸਾਰਾ ਪੈਸਾ ਜਿਹੜਾ ਕੋਈ ਕਿਸੇ ਦੀ ਇੱਛਾ ਪੂਰੀ ਹੁੰਦੀ ਆ ਭਰਾਵੋ, ਕਿਸੇ ਦੀ ਕੋਈ ਸੁੱਖ ਪੂਰੀ ਹੁੰਦੀ ਆ, ਉਹ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲਦਾ ਜੀ ਇਹ। ਦੇਖੋ ਭਰਾਵੋ ਕਿੰਨੀ ਸ਼ਾਂਤੀ ਆ। ਅਸੀਂ ਅੱਜ ਦੇ ਨਹੀਂ, ਘੱਟੋ ਘੱਟ 30-35 ਸਾਲ ਤੋਂ ਉਸ ਤੋਂ ਵੀ ਪੁਰਾਣੇ ਦੇਖ ਰਹੇ ਹਾਂ ਜੀ। ਸਾਡੇ ਲੋਕਾਂ ਦੀ ਬੜੀ ਸ਼ਰਧਾ ਇਸ ਸਥਾਨ ਨਾਲ ਜੁੜੀ ਵੀ ਆ। ਆਹ ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਵੀ 100 ਸਾਲ ਪੁਰਾਣੇ ਇਹ ਬੋਹੜ ਹੋਣਗੇ ਜੀ। ਦੇਖੋ ਤੁਸੀਂ ਕਿੰਨਾ ਮਤਲਬ ਕਰੀਬ ਕਰੀਬ ਇਹ 200, 250, 300 ਫੁੱਟ ਦੇ ਵਿੱਚ ਭਰਾਵੋ, ਉਸ ਤੋਂ ਜ਼ਿਆਦਾ ਹੀ ਹੋਊਗਾ ਵੀ ਇਹਦੀ ਛਾਂ ਫੈਲੀ ਹੋਈ ਆ। ਇਹ ਹਜੇ ਤਾਂ ਬਹੁਤ ਵੱਢਤੇ ਜਾਣੀ ਕਿ ਜੀ ਇਹ ਸੰਗਤਾਂ ਨੇ, ਕੋ ਮਤਲਬ ਪੱਤਾ ਸੁੱਤਾ ਬੜਾ ਖਿੰਡਦਾ ਸੀਗਾ।
ਮਿੱਟੀ ਕੱਢਦੇ ਨੇ ਆ, ਜਿਨ੍ਹਾਂ ਦੀਆਂ ਕੋਈ ਸਰਧਾ ਹੁੰਦੀ ਆ। ਆਹ ਤਲਾਈ ਹੈ ਜੀ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਆਹ ਸਾਰਾ ਮਤਲਬ ਦਰਖਤ ਨੇ, ਪੂਰੀ ਝਿੜੀ ਹੈ ਜੀ ਇਹ। ਇੱਥੇ ਜਿਹੜੇ ਜਾਨਵਰ ਵਗੈਰਾ ਨੇ ਇੱਥੇ ਲੁਕਦੇ ਨੇ, ਆਪਦੀ ਸ਼ਰਨ ਲੈਂਦੇ ਨੇ ਭਰਾਵੋ। ਉਹ ਪੁਰਾਣਾ ਸਾਰਾ ਕੁਛ ਹੈ, ਤੁਹਾਨੂੰ ਪਤਾ ਹੀ ਆ, ਜਿਹੜੇ ਸੰਗਤਾਂ ਜੁੜੇ ਜਿਹਨੂੰ ਪਤਾ ਇਸ ਚੀਜ਼ ਬਾਰੇ। ਉਸ ਤੋਂ ਬਾਅਦ ਆਹ ਤੱਲਾ ਬਣਾਇਆ ਹੋਇਆ ਜੀ, ਜਿਹੜੀਆਂ ਸੰਗਤਾਂ ਨੂੰ ਮਿੱਟੀ ਕੱਢਦੇ ਨੇ ਆ, ਉਹ ਸਾਰੀਆਂ ਸੰਗਤਾਂ ਇੱਥੇ ਪੌੜੀਆਂ ਚੜ੍ਹ ਕੇ ਤਾਹਾਂ ਇੱਥੇ ਮਿੱਟੀ ਲਾ ਕੇ ਜਾਂਦੇ ਨੇ, ਨਾਲ ਉੱਪਰ ਦੀ ਗੇੜਾ ਦੇ ਕੇ ਜਾਂਦੇ ਨੇ ਜੀ। ਹੁਣ ਸਾਰਾ ਮੁੰਡਿਆਂ ਨੇ ਕਵਰ ਕਰਤਾ ਜੀ, ਇਹ ਪੌੜੀਆਂ ਪੂੜੀਆਂ ਬਣਾ ਕੇ ਲਾਤੀਆਂ। ਪਹਿਲਾਂ ਇਹ ਹੁਣ ਧੱਕੇ ਨਾਲ ਚੜ੍ਹਨਾ ਪੈਂਦਾ ਸੀਗਾ ਜੀ। ਆਹ ਥੱਲੇ ਨੂੰ ਭਰਾ ਪੌੜੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ। ਆਹ ਮੈਂ ਜਮਾਂ ਉੱਪਰ ਖੜਾ ਟੌਪ ਤੇ। ਆਹ ਭਰਾਵੋ ਲੰਗਰ ਹਾਲ ਹੈਗਾ। ਆਹ 20 ਤਰੀਕ ਦਾ ਮੇਲਾ, ਮੇਲੇ ਦੇ ਕਾਰਨ ਗਰਮੀ ਜ਼ਿਆਦਾ ਹੋਣ ਦੇ ਕਾਰਨ ਇੱਥੇ ਫੁਹਾਰੇ ਲਾਏ ਜਾ ਰਹੇ ਨੇਗੇ। ਆਹ ਖੜੇ ਨੇ ਨੌਜਵਾਨ ਮੁੰਡੇ। ਆਹ ਦੇਖੋ ਭਰਾਵੋ, ਸੰਗਤਾਂ ਦੇ ਸਹਿਯੋਗ ਨਾਲ ਕਿੱਡਾ ਵੱਡਾ ਸ਼ੈੱਡ ਪਾ ਚੁੱਕੇ ਨੇ। ਆਹ ਸਾਰੀਆਂ ਸੰਗਤਾਂ ਨੇ ਜੀ। ਆਹ ਦੇਖੋ ਕੁਰਸੀ ਕਿੱਡੀ ਵੱਡੀ ਲੱਕੜ ਦੀ ਬਣਾਈ ਹੋਈ ਹੈ ਭਰਾਵੋ। ਲੱਕੜਾਂ ਨਹਿਰ ਕਰਕੇ ਉਰੇ ਆਮ ਨਹੀਂ ਹੈ, ਜੋ ਜੀ ਕਰਦਾ ਉਦੋਂ ਹੀ ਖਿੱਚ ਲੈਂਦੇ ਨੇ ਜੀ ਇਹ। ਆਹ ਸੇਵਾਦਾਰ ਨੇ ਜੀ। ਗੱਦੂ ਬਾਬਾ ਬੈਠਾ, ਉਧਰ ਅਮਰ ਬਾਬਾ ਬੈਠਾ ਹੈ। ਆਹ ਸਾਡੇ ਲੰਗਰ ਦੇ ਸੇਵਾਦਾਰ ਨੇ। ਦੇਖੋ ਭਰਾਵੋ, ਕੋਈ ਗੈਸ ਗੂਸ ਨਹੀਂਗਾ, ਸਾਰਾ ਲੱਕੜ ਦੇ ਨਾਲ ਹੀ ਸਾਰਾ ਖਾਣਾ ਵਗੈਰਾ ਤਿਆਰ ਹੁੰਦਾ ਉਰੇ। ਕੀ ਬਣਾ ਰਹੇ ਤਾਂ?
ਸਬਜ਼ੀ ਤੋਰੀਆਂ।
ਤੋਰੀਆਂ ਬਣਾ ਰਹੇ ਹੋ? ਠੀਕ। ਭਰਾਵੋ, ਬਾਬਾ ਇੱਕ ਵੀ ਗਿੱਲੀ ਜਾਣੀ ਕਿ ਡਾਹਣੀ ਨਹੀਂ ਵੱਢਣ ਦਿੰਦਾ। ਸੁੱਕੀ ਡਾਹਣੀ ਕਿਹੜਾ ਮਰਜ਼ੀ ਗਰੀਬ ਗੁਰਬਾ ਲੈ ਚੱਕ ਕੇ। ਆਹ ਦੇਖੋ ਤੁਸੀਂ, ਸਾਰੇ ਪਾਸੇ ਦਰਖਤ ਹੀ ਦਰਖਤ ਨੇ ਭਰਾਵੋ, ਪੂਰੀ ਝੜੀ ਹੈਗੀ। ਬਾਬਾ ਜੀ, ਦੱਸੋਗੇ ਇਸ ਸਥਾਨ ਬਾਰੇ, ਕੀ ਸਰਧਾ ਇਸ ਲੋਕਾਂ ਦੇ ਇੱਥੇ?
ਸਰਧਾ ਜੀ, ਸਰਧਾ ਜੇ ਪੂਰੀ ਹੁੰਦੀ ਆ ਤਾਂ ਦੂਰੋਂ ਦੂਰੋਂ ਇੱਥੇ ਆ ਰਹੇ ਨੇ ਤੇ ਹਰ ਇੱਕ ਦੀ ਸੁੱਖ ਪੂਰੀ ਹੁੰਦੀ ਹੈ। ਸੇਵਾ ਕਰਦਾ ਆ ਕੇ ਇੱਥੇ ਫਲ ਪ੍ਰਾਪਤ ਕਰਦਾ ਹੈ।
ਕਿੱਥੋਂ ਕਿੱਥੋਂ ਸੰਗਤ ਇੱਥੇ ਆਉਂਦੀ ਹੈ ਜੀ?
ਸੰਗਤ ਆਉਂਦੀ ਹੈ ਜੀ, ਤਿੰਨ ਚਾਰ ਪਿੰਡਾਂ ਦੇ ਆਉਂਦੇ ਨੇ, ਭੂਰਿਆਂ ਦੇ ਆਉਂਦੇ ਨੇ, ਆਤਰ ਸਿੰਘ ਵਾਲੇ ਦੇ ਆਉਂਦੇ ਨੇ, ਕੁੱਬਿਆਂ ਦੇ ਸਾਰੇ।
ਠੀਕ ਹੈ।
ਬੱਚੇ ਆਉਂਦੇ ਨੇ ਐਤਵਾਰ ਵਾਲੇ ਦਿਨ।
ਠੀਕ ਹੈ।
ਛੁੱਟੀ ਹੁੰਦੀ ਹੈ ਇੱਥੇ, ਸਾਰੇ ਆ ਕੇ ਸੇਵਾ ਕਰਦੇ ਨੇ।
ਠੀਕ ਹੈ।
ਤੇ ਜਗ੍ਹਾ ਹੈ ਜੀ ਪੁਰਾਣੀ ਬਹੁਤ, 300-400 ਸਾਲਾਂ ਦੀ ਹੋਊਗੀ ਜਗ੍ਹਾ।
ਠੀਕ ਹੈ ਜੀ।
ਇਹਦਾ ਕੋਈ ਉਹ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ, ਠੀਕ ਹੈ ਜੀ।
ਫਾਇਦਾ ਹੁੰਦਾ ਜੀ ਹਰੇਕ ਬੰਦੇ।
ਤੇ ਬਾਹਰੋਂ ਵੀ ਬੰਦੇ ਸੰਗਤ ਆਉਂਦੇ ਉਰੇ?
ਬਾਹਰੋਂ ਬਹੁਤ ਆ ਰਹੀ ਹੈ ਜੀ, ਦੂਰੋਂ ਦੂਰੋਂ ਆ ਰਹੇ ਨੇ।
ਠੀਕ ਹੈ ਜੀ।
ਹਾਂ ਜੀ।
ਠੀਕ, ਠੀਕ ਹੈ ਬਾਬਾ ਜੀ। ਆਹ ਸੇਵਾਦਾਰ ਆ ਜੀ ਇਹ ਜਿਹੜੇ। ਆਹ ਛਬੀਲ ਲੱਗੀ ਹੋਈ ਹੈ ਜੀ ਸੰਗਤਾਂ ਵਾਸਤੇ। ਛਬੀਲ ਦਾ ਪੂਰਾ ਪ੍ਰਬੰਧ ਹੁੰਦਾ ਉਰੇ। ਖਾਣ ਪੀਣ ਦੀ ਤੁਹਾਨੂੰ ਪਤਾ ਕੋਈ ਘਾਟ ਨਹੀਂ ਹੁੰਦੀ ਨਾ, ਕੋਈ ਜਿਹੜਾ ਧਾਰਮਿਕ ਸਥਾਨ ਹੁੰਦਾ, ਕੋਈ ਵੀ ਲਾ ਲਓ। ਤੇ ਆਹ ਨਿਰਭੈ ਸਿੰਘ ਆ ਜੀ, ਪੁਰਾਣਾ ਸੇਵਾਦਾਰ ਗੁਰੂ ਘਰ ਦਾ। ਸਰਬਜੀਤ ਸਿੰਘ ਹੋਣੀ ਆ, ਸਾਰੇ ਸੇਵਾਦਾਰ ਨੇ ਜੀ ਪੁਰਾਣੇ। ਬਾਬੇ ਨਾਲ ਪੂਰੀ ਸਰਧਾ ਅੰਦਰੋਂ ਜੁੜੀ ਹੋਈ ਇਹਨਾਂ ਦੀ। ਤੇ ਆਖੋ ਚੰਗਾ ਜੀ, ਕੋਈ ਕੁੱਤਾ ਬਿੱਲਾ ਨਾ ਅੰਦਰ ਜਾਵੇ। ਆਹ ਭਰਾਵੋ ਝੜੀ ਦਰਖਤਾਂ ਦੀ ਗੱਲ ਕਰਾਂ ਮੈਂ, ਤੁਸੀਂ ਦੇਖੋ ਚਾਰੇ ਪਾਸੇ ਦਰਖਤ ਹੀ ਦਰਖਤ ਨੇ। ਆਹ ਸੰਗਤਾਂ ਦੇ ਸਹਿਯੋਗ ਨਾਲ ਤਲਾਬ ਬਣਿਆ ਹੋਇਆ ਸੀ, ਬੀਬੀਆਂ ਵਾਸਤੇ ਅੱਡਾ ਹੈ, ਬੰਦਿਆਂ ਵਾਸਤੇ ਅੱਡਾ ਜੀ। ਆਹ ਸੰਗਤ ਬੈਠੀ ਹੈ ਜੀ, ਸੇਵਾ ਕਰਨ ਆਈ ਹੈ ਸਾਰੀ, ਹੁਣ ਆਰਾਮ ਕਰ ਰਹੇ ਨੇ। ਆਹ ਕੱਦੂ ਕੁੱਦੂ ਦੀ ਸਬਜ਼ੀ ਬਣਾਉਣੀ ਹੁਣ ਵੈਸੇ ਪਿਆਜ਼। ਆਹ ਸਾਡਾ ਲੀਲਾ ਸੂਹਾ, ਕਿਸੇ ਨੂੰ ਦਰਦ ਦੁਰਦ ਦੀ ਕੋਈ ਦਵਾਈ ਲੈਣੀ ਹੋਵੇ, ਛੁਡਾਉਣ ਦੀ ਦਵਾਈ ਦਿੰਦਾ ਜੀ ਇਹ, ਸੰਪਰਕ ਕਰ ਸਕਦੇ ਹੋ। ਮਤਲਬ ਕਰੀਬ ਕਰੀਬ ਮੇਰੇ ਹਿਸਾਬ ਨਾਲ ਇਹ 100 ਸਾਲ ਤੋਂ ਵੀ ਵੱਡੀ ਉਮਰ ਦੇ ਨੇ ਜੀ। ਦੇਖੋ, ਪੂਰਾ ਤੁਹਾਨੂੰ ਇਹਦਾ ਦਿਖਾਉਣਾ ਅਸੀਂ ਸਾਰਾ। ਆਹ ਭਾਂਡਿਆਂ ਵਾਲਾ, ਭਾਂਡਿਆਂ ਦੀ ਸੇਵਾ ਜੀ, ਭਾਂਡੇ ਮਾਂਜਣ ਵਾਸਤੇ ਬਣਾਇਆ ਹੋਇਆ ਜੀ ਪੂਰਾ ਘੈਂਟ।